ਇਹੀ ਪਰਸਨ ਹੈ ਨਾ ਜਿਹੜਾ ਮੇਰੇ ਨਾਲ ਸਭ ਤੋਂ ਵੱਧ ਲੜਦਾ ਹੈ।
ਯੈਸ।
ਉਹਨਾਂ ਮੈਂ ਕੀਤਾ।
ਮਾੜੀ ਲਿਆ ਕੇ ਦਿੱਤੀ।
ਮੈਂ ਕਹਿੰਦਾ ਚੰਗੀ ਹੈ। ਨਹੀਂ, ਖਾ ਗਈ ਸਾਰੀ।
ਦੇਖੋ ਇੱਧਰ।
ਮੇਰੀ ਪਲੇਟ ਵਿਖਾ ਲੈ।
ਕਰਤੀ, ਖਾਲੀ ਕਰਤੀ। ਚੱਲ ਅੱਜ ਜਿਹੜੀ ਰੋਟੀ ਐਂਜਲ ਪਕਾਊਗੀ ਉਹ ਖਾ ਕੇ ਦੇਖਾਂਗੇ, ਠੀਕ ਹੈ? ਇਹ ਮੈਨੂੰ ਲੱਗਦਾ ਲੱਡੂ ਵੱਟੀ ਜਾਂਦੀ ਹੈ।
ਇੰਨਾ ਕੰਮ ਨਹੀਂ ਕੀਤਾ ਜਿੰਨਾ ਕੱਪੜੇ।
ਮੇਰੀ ਜੁੱਤੀ ਕਿੱਥੇ ਲਕੋਈ ਸੀ? ਹਾਂਜੀ guys, welcome back to another vlog. ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ੍ਰੀ ਸਹਿਜ ਪਾਠ ਦਾ ਆਰੰਭ ਕਰਵਾਇਆ ਸੀ ਅਸੀਂ ਛੋਟੇ ਚਾਚਾ ਜੀ ਹੁਣਾਂ ਵੱਲ, ਤੇ ਅੱਜ ਪੈਣਾ ਭੋਗ, ਇਸ ਕਰਕੇ ਅਸੀਂ ਸਾਰੇ ਉੱਥੇ ਪਹੁੰਚੇ ਪਏ ਹਾਂ ਤੇ ਭਾਜੜ ਪੂਰੀ ਮੱਚੀ ਪਈ ਏ। ਮੈਂ ਦਵਾ ਦਵ ਜੀਰਾ ਭੁੰਨਣ ਲੱਗੀ ਪਈ ਹਾਂ ਕਿਉਂਕਿ ਇਹਦਾ ਮਸਾਲਾ ਬਣਾ ਕੇ ਦਹੀਂ ਦੇ ਵਿੱਚ ਪਾਣਾ, ਦਹੀਂ ਰਹਿ ਗਿਆ ਤੇ ਆਟਾ ਤੇ ਪ੍ਰਸ਼ਾਦੇ ਰਹਿ ਗਏ ਨੇ, ਬਾਕੀ ਸਬਜ਼ੀਆਂ ਵਗੈਰਾ ਸਾਰਾ ਕੁਝ ਤਿਆਰ ਏ।
ਧਨੀਆ ਲਿਆਈ ਸੀ ਐਂਜਲ, ਧਨੀਆ ਕੱਟਣ ਵਾਲਾ ਕਿੱਥੇ ਗਿਆ?
ਧੋਣ ਵਾਲਾ ਹੈ।
ਉਹ ਤਾਂ ਤੋੜ ਕੇ ਲਿਆਉਣਾ ਸੀ।
ਮੇਰੇ ਤੋਂ ਜਿੰਨਾ ਟੁੱਟਿਆ ਮੈਂ ਲੈ ਆਈ।
ਭੋਗ ਪੈਣ ਵਾਲਾ, ਇਸ ਕਰਕੇ ਮਹਾਰਾਜ ਨੂੰ ਭੋਗ ਲਵਾਉਣ ਦੇ ਲਈ ਪ੍ਰਸ਼ਾਦਾ ਜਿਹੜਾ ਤਿਆਰ ਕਰਨਾ ਜ਼ਰੂਰੀ ਹੈ, ਇਸ ਕਰਕੇ ਭੱਜ ਦੌੜ ਮੱਚੀ ਪਈ ਹੈ। ਤੇ ਗਾਇਜ਼ ਹੁਣ ਵੇਖਿਓ ਸਾਡੀਆਂ ਟੱਕਰਾਂ ਆਪਸ ਦੇ ਵਿੱਚ ਹੀ ਵੱਜੀ ਜਾਂਦੀਆਂ ਨੇ ਇੱਕ ਦੂਜੇ ਦੇ ਨਾਲ ਹੀ, ਕਿਉਂਕਿ ਜਿਉਂ-ਜਿਉਂ ਭੋਗ ਦਾ ਟਾਈਮ ਨੇੜੇ ਆਉਂਦਾ ਪਿਆ ਸਾਡੀ ਟੈਨਸ਼ਨ ਵਧੀ ਜਾਂਦੀ ਵੀ ਹਾਏ ਆ ਵੀ ਰਹਿ ਗਿਆ, ਆ ਵੀ ਰਹਿ ਗਿਆ, ਕਿਉਂਕਿ ਸਾਨੂੰ ਪਤਾ ਕਿ ਸਾਨੂੰ ਉੱਤੋਂ ਆਵਾਜ਼ਾਂ ਪੈਣ ਲੱਗ ਜਾਣੀਆਂ ਨੇ ਵੀ ਛੇਤੀ ਛੇਤੀ ਪ੍ਰਸ਼ਾਦਾ ਤਿਆਰ ਹੈ ਕਿ ਨਹੀਂ। ਮੈਂ ਸਪੀਡਾਂ ਨਾਲ ਲੱਗੀ ਪਈ ਹਾਂ ਦਹੀਂ ਨੂੰ, ਕਿਉਂਕਿ ਕਟਿੰਗ 'ਤੇ ਥੋੜ੍ਹਾ ਟਾਈਮ ਲੱਗ ਗਿਆ ਸੀ, ਪਿਆਜ਼ ਵਗੈਰਾ ਕੱਟਣ ਲੱਗਿਆ, ਬਰੀਕ ਕੱਟਣੇ ਸਨ ਨਾ, ਟਾਈਮ ਲੱਗ ਗਿਆ। ਚਾਚੀ ਜੀ ਲੱਗ ਗਏ ਨੇ ਪ੍ਰਸ਼ਾਦਿਆਂ ਨੂੰ, ਬਸ ਤਿਆਰ ਹੀ ਹੈ ਸਾਰਾ ਕੁਛ। ਹਾਂਜੀ ਗਾਇਜ਼, ਬੀਬੀਆਂ ਦੀ ਸਖਤ ਮਿਹਨਤ ਤੋਂ ਬਾਅਦ ਇੱਕ ਦੂਜੇ 'ਚੋਂ ਟੱਕਰਾਂ ਮਾਰ ਮਾਰ ਕੇ, ਮਾਰ ਮਾਰ ਕੇ ਅਸੀਂ ਕਰ ਲਿਆ ਪ੍ਰਸ਼ਾਦਾ ਤਿਆਰ। ਤੇ ਫਾਈਨਲੀ ਸਾਡਾ ਪ੍ਰਸ਼ਾਦਾ ਤਿਆਰ ਹੋ ਚੁੱਕਿਆ ਤੇ ਮੈਂ ਭੋਗ ਲਵਾਉਣ ਦੇ ਲਈ ਸਬਜ਼ੀਆਂ ਪਾਨੀ ਪਈ ਹਾਂ, ਮਹਾਰਾਜ ਨੂੰ ਭੋਗ ਲਵਾਉਣਾ ਤੇ ਬੀਬੀਆਂ ਉੱਧਰ ਪ੍ਰਸ਼ਾਦੇ ਪਕਾਉਂਦੀਆਂ ਪਈਆਂ ਨੇ। ਪੰਜ ਪ੍ਰਸ਼ਾਦੇ ਵੀ ਬਸ ਰੈਡੀ ਹੋ ਜਾਣ, ਉਹ ਆਪਾਂ ਥਾਲੀ 'ਚ ਰੱਖ ਲਾਂਗੇ ਤੇ ਬਾਕੀ ਮਿੱਠਾ ਰੱਖ ਕੇ ਆਪਾਂ ਲਵਾ ਲਾਂਗੇ ਭੋਗ।
ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਬ ਰਹਿਆ ਸਭਨੀ ਜਾਈ। ਰਹਾਉ। ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ, ਰਾਜਿਆਂ ਦੇ ਮਹਾਰਾਜੇ ਨੇ ਮੇਰੇ ਸਤਿਗੁਰ ਪਿਆਰੇ। ਘਰ ਵਿੱਚ ਆਉਣ ਤਾਂ ਲੱਗ ਜਾਣ ਰੌਣਕਾਂ ਜੱਗ ਤੋਂ ਨਿਆਰੀਆਂ, ਦੁੱਖ ਕਲੇਸ਼ ਤੇ ਭੱਜ ਜਾਣ ਸਭੇ ਬਿਮਾਰੀਆਂ, ਦੁਖੀਆਂ ਦੇ ਦੁੱਖ ਕੱਟਣ, ਭੁੱਖਿਆਂ ਦੀ ਭੁੱਖ ਮਿਟਾਵਣ। ਜਦੋਂ ਬੰਦਾ ਥੱਕ ਜਾਂਦਾ, ਹਾਰ ਜਾਂਦਾ, ਕਰ ਕਰ ਕੇ ਫਰਿਆਦਾਂ ਸਾਰੀਆਂ, ਪਲ ਛਿਣ ਵਿੱਚ ਆਉਣ ਤੇ ਦੂਰ ਕਰਨ ਸਾਡੇ ਦੁੱਖ ਤੇ ਬਿਮਾਰੀਆਂ, ਸਾਡੀਆਂ ਖੁਸ਼ੀਆਂ ਨੂੰ ਚਾਰ ਚੰਨ ਲਾਵਣ ਤੇ ਰੀਝਾਂ ਪੂਰੀਆਂ ਹੋਵਣ ਸਾਰੀਆਂ। ਜੇ ਆਉਣ ਤਾਂ ਵੰਡਣ ਖੁਸ਼ੀਆਂ ਖੇੜੇ, ਜੇ ਆਉਣ ਤਾਂ ਵੰਡਣ ਖੁਸ਼ੀਆਂ ਖੇੜੇ, ਜੇ ਜਾਣ ਤਾਂ ਹਰ ਲੈਣ ਸਭੇ ਦੁੱਖ ਘਨੇਰੇ। ਇਹੋ ਜਿਹੇ ਨੇ ਸੱਚੇ ਸਤਿਗੁਰ ਮੇਰੇ, ਸੱਚੇ ਸਤਿਗੁਰ ਮੇਰੇ। ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੁੱਖ ਸੁੱਖਾਂ ਨਾਲ ਆਉਂਦਾ ਰਹੀਂ ਹਰ ਸਾਲ ਵਾਹਿਗੁਰੂ।
ਇਹੀ ਪਰਸਨ ਹੈ ਨਾ ਜਿਹੜਾ ਮੇਰੇ ਨਾਲ ਸਭ ਤੋਂ ਵੱਧ ਲੜਦਾ ਹੈ।
ਯੈਸ।
ਉਹਨਾਂ ਮੇਰੇ ਵੀਰੇ ਨਾਲ ਵੀ ਨਹੀਂ ਮੇਰੀ ਭਾਬੀ ਲੜਦੀ ਜਿੰਨਾ ਆਪਣੇ ਦਿਓਰ ਨਾਲ ਲੜਦੀ ਹੈ।
ਭਰਾਵਾਂ ਨਾਲ ਹੀ ਭਰਾਵਾਂ ਨਾਲ ਹੀ ਲੜੀਦਾ।
ਕਾਰਨ ਪੁੱਛੋ ਵੀ ਕੀ ਹੈ। ਮੈਂ ਉਹ ਪਰਸਨ ਆ ਜਿਹਨੇ ਆਪਣਾ ਲਾਈਫ ਪਾਰਟਨਰ ਆਪਣੀ ਭਾਬੀ ਦੀ ਪਸੰਦ ਦਾ ਲਾਈਫ ਪਾਰਟਨਰ ਨਾਲ ਵਿਆਹ ਕਰਾਇਆ।
ਮਾੜਾ ਤੇ ਲਿਆ ਕੇ ਦਿੱਤਾ?
ਮੇਰੇ ਨਾਲ ਹੀ ਸਭ ਤੋਂ ਵੱਧ ਲੜਦੀ ਹੈ, ਦੇਖ ਲੈ। ਮੈਂ ਕਹਿੰਦਾ ਚੰਗਾ ਹੈ, ਮੈਂ ਤਾਂ ਕਹਿੰਦਾ ਬਹੁਤ ਵਧੀਆ, ਪਰ ਇਹ ਦੱਸੋ ਵੀ ਮੈਂ ਕਿੰਨਾ ਸ਼ਰੀਫ ਬੰਦਾ ਵੀ ਜਿਹਨੇ ਆਪਣਾ ਲਾਈਫ ਪਾਰਟਨਰ ਆਪਣੇ ਭਰਾ ਭਾਬੀ ਦੀ ਕਹੇ ਤੇ ਉਹਦੇ ਨਾਲ ਪਸੰਦ ਕੀਤਾ।
ਸ਼ਰੀਫ ਮਾੜੀ ਲਿਆ ਕੇ ਦਿੱਤੀ?
ਮੈਂ ਕਹਿੰਦਾ ਚੰਗੀ ਹੈ, ਨਹੀਂ, ਮੈਂ ਕਹਿੰਦਾ ਬਹੁਤ ਵਧੀਆ ਹੈ।
ਕਹਿ
ਪਰ ਮੈਂ ਇਹ ਗੱਲ ਕਹਿ ਰਿਹਾ ਵੀ ਮੈਂ ਕਿੰਨਾ ਸ਼ਰੀਫ ਆ, ਤੁਸੀਂ ਇਹ ਦੇਖੋ ਵੀ ਅੱਜ ਦੇ
ਜਿਹੜੇ ਬੈਠੇ ਨੇ ਫੇਰ ਉਹ ਰੋਟੀਆਂ ਪਈਆਂ, ਸਾਰਾ ਸਮਾਨ ਲਿਆ, ਜਿਹੜੇ ਖਾਂਦੇ ਨੇ।
ਗੋਭੀ ਹੋ ਗਈ ਗਰਮ।
ਜਿੰਨੇ ਖਾਣੀ ਰੱਖੀ ਜਾਣਾ। ਹਾਂਜੀ, ਇਹ ਉਹ ਪੱਟੀ ਰੱਖ ਲੈ ਛੋਟੀ।
Time pass.
ਹਾਂਜੀ ਗਾਇਜ਼, ਭੋਗ ਪੈ ਚੁੱਕਿਆ ਹੈ ਤੇ ਬਾਬਿਆਂ ਨੂੰ ਪ੍ਰਸ਼ਾਦਾ ਛਕਾਤਾ ਸੀ ਤੇ ਬਾਬੇ ਪ੍ਰਸ਼ਾਦਾ ਛਕ ਕੇ ਜਾ ਚੁੱਕੇ ਨੇ ਤੇ ਹੁਣ ਵਾਰੀ ਆ ਗਈ ਹੈ ਜੀ ਸਾਡੇ ਟੱਬਰ ਦੀ। ਆ ਦੇਖੋ ਜੀ, ਆਹ ਢਾਈ ਕੁ ਟੋਟਰੂ ਨੇ ਜਿਨ੍ਹਾਂ ਨੂੰ ਅਸੀਂ ਪ੍ਰਸ਼ਾਦਾ ਛਕਾਣਾ ਹੈ ਤੇ ਅਸੀਂ ਲਾਲਾ ਲਾਲਾ ਮਚਾਈ ਪਈ ਰਸੋਈ ਦੇ ਵਿੱਚ, ਗਾਹ ਪਾਇਆ ਪਿਆ ਪੂਰਾ।
ਇਹ ਕੀ ਮੇਰੀ ਪਲੇਟ ਸਾਰਿਆਂ ਦੀ, ਇਹ 'ਚ ਇੰਨਾ ਕੁਛ ਸੀ, ਮੇਰੇ 'ਚ ਸਪੈਸ਼ਲ ਹੈ ਕੋਈ? ਲੈ ਲੈ, ਮੈਂ ਤੇ ਖਾ ਲਈ ਰੋਟੀ, ਹੁਣ ਮੇਰਾ ਮੂੰਹ
ਆ ਦੇਖੋ ਚਾਚੀ ਜੀ ਦੇ ਵਿੱਚ ਤਾਂ ਹੈ ਹੀ ਨਹੀਂ ਬਿਲਕੁਲ, ਤੁਹਾਡੀ ਭਰੀ ਪਈ ਹੈ ਦੇਖੋ।
ਮੇਰੀ 'ਚ ਦਹੀਂ ਹੈ ਬਸ ਐਕਸਟਰਾ।
ਆ ਦੇਖੋ ਕਿੰਨੀ ਭਰੀ ਪਈ ਹੈ।
ਕੁਛ ਬਾਕੀ ਸਾਰਾ ਕੁਛ
ਚਾਚੀ ਤੁਹਾਡੇ, ਚਾਚੀ ਦੀ ਤਾਂ ਦੇਖੋ ਕਿੰਨੀ ਘੱਟ ਲਈ ਸੀ, ਚਾਚੀ ਦੀ ਖਤਮ ਵੀ ਹੋ ਗਈ, ਤੁਹਾਡੀ ਦੇਖੋ ਕਿਵੇਂ ਭਰਿਆ ਪਿਆ ਸਾਰਾ ਕੁਝ।
ਚਾਚੀ ਨੇ ਖਾ ਲਈ, ਉਹਦੀ ਸਪੀਡ ਵੱਧ ਏ, ਮੇਰੀ ਸਪੀਡ ਘੱਟ ਏ।
Hello bro.
Slow ਖਾਣੀ ਹੈ ਮੈਂ ਤੇ ਇੰਨਾ।
ਹਾਂ, ਇਹਦੇ ਮਿੰਟ 'ਚ ਖਾ ਕੇ ਬਣਾ।
ਚਾਚੀ ਜੀ ਜਲੇਬੀ ਆ।
ਮਜ਼ੇ ਨਾਲ ਖਾਣੀ ਹੈ, ਸਲੋ ਸਲੋ।
ਖਾ ਤੇਜ਼ ਲੈਂਦੀ ਨਾ, ਮੈਂ ਖਾਣੀ ਹੌਲੀ ਆ, ਇਸ ਕਰਕੇ।
ਦਹੀਂ ਦੇਖੋ।
ਮੇਰਾ ਮੂੰਹ ਸੜੀ ਜਾਂਦਾ, ਗਰਮ ਖਾਧੀ ਨਹੀਂ ਜਾਂਦੀ।
ਮੂੰਹ ਸੜ ਜਾਂਦਾ ਵਾਓ।
ਮੇਰੇ ਤਾਂ ਚਾਹ ਨਹੀਂ ਪੀਤੀ।
ਹਾਂ ਬੱਚਾ ਲੋਕ ਨਮਸਤੇ।
ਆ ਬੱਚਾ ਲੋਕ ਆ ਗਿਆ ਆ ਮੇਲਾ ਹੈ।
ਆ ਦੋਵੇਂ ਜਣੇ ਨੰਦ ਨੂੰ ਛੱਡ ਕੇ ਭੱਜ ਗਏ ਸੀਗੇ। ਬੋਲ ਕੀ ਗਿਆ ਸੀ?
ਮੈਂ ਕਾਫੀ ਖਾ ਰਿਹਾ।
ਹਾਂ ਬਈ ਜੱਸ ਚਾਚੂ।
ਇੱਕ ਮਿੰਟ, ਮੈਨੂੰ ਪੁੱਛਿਆ ਬੋਲ ਕੇ ਕੀ ਗਿਆ ਸੀਗਾ?
ਹਾਂ, ਮੈਨੂੰ ਪਤਾ ਕੀ ਬੋਲਿਆ ਸੀ।
ਬੋਲ ਕੇ ਗਿਆ ਸੀ?
ਗਲਤ।
ਮੈਂ ਕਿਹਾ ਦੱਸਾਂ।
ਇਹ ਫਿਰ ਇਹਦੀਆਂ ਦੋਵੇਂ ਲੱਤਾਂ ਉੱਪਰ ਨੂੰ, ਇਹ ਥੱਲੇ ਨੂੰ।
ਇਹ ਜੇ ਕੌਡੀ ਪੈ ਜਾਂਦੀ ਫਿਰ।
ਕੌਡੀ ਕੱਢਦਾ ਕਿ ਚਾੜਾ ਮਾਰ ਕੇ।
ਤੂੰ ਪਲੇਟ ਕੌਡੀ ਪਾ ਦੇ ਹੋਰ।
ਕਾਲੀ।
ਉਹਨੂੰ ਖਾ ਨਹੀਂ
ਕਰਤੀ ਖਾਲੀ ਜਾਂ ਮੈਨੂੰ ਫੜਾ ਦੇ।
ਲੱਤਾਂ ਮਾਰ ਕੇ ਬੋਲਣ ਦਾ ਨਹੀਂ ਪਤਾ ਹੈਗਾ।
ਸਟੰਟ ਚੱਲਦੇ ਨੇ, ਸਟੰਟ। ਨਮਸਤੇ। ਇਹ ਗੈਸਟ ਥੋੜੇ ਜਿਹੇ ਲੇਟ ਹੋ ਗਏ ਗੈਸਟ।
ਜਿਹੜੇ ਚੀਫ ਗੈਸਟ ਹੁੰਦੇ ਨੇ
ਆ ਦੇਖ, ਆ ਦੇਖ, ਆ ਦੇਖੋ, ਇੱਧਰ ਦੇਖੋ।
ਦੇਖੋ ਇੱਧਰ।
ਖਾ ਗਈ ਸਾਰੀ।
ਮੇਰੀ ਪਲੇਟ ਵਿਖਾ ਲੈ ਲੈ।
ਕਰਤੀ ਖਾਲੀ ਕਰਤੀ।
ਜਲੇਬੀ ਹੈਗੀ?
ਲਈਏ।
ਚਲੋ।
ਸਬਜ਼ੀ ਵੱਧ ਨਹੀਂ ਤੁਸੀਂ ਚੱਲ।
ਸਮਾਨ ਗੁਰਦੁਆਰੇ ਛੱਡ ਆਈਏ, ਥੋੜਾ ਜਿਹਾ ਰਹਿ ਗਿਆ।
ਕਿਸਾਨ ਯੂਨੀਅਨ। ਇੱਕ ਆ ਸਾਡੇ ਵੱਡੇ ਪ੍ਰਾਹੁਣਾ ਸਾਹਿਬ ਭਾਈਆ ਜੀ
ਆਗੂ।
ਇੱਕ ਆ ਬੈਠੇ ਨੇ, ਇੱਧਰ ਸੌਂ ਰਹੀ ਦੁਨੀਆ। ਬਿਜ਼ੀ ਬਿਜ਼ੀ ਬਿਜ਼ੀ। ਚਾਚੀ।
ਮੈਂ ਸਾਈਡ ਤੇ ਕਰ ਲਿਆ ਸੀ।
ਫਿਰ ਕੀ ਹੋ ਗਿਆ? ਉਹ ਚਾਚੀ ਜੀ ਦਾ ਵੀ ਤੇ ਸਟੀਲ ਦਾ ਹੈ। ਕੋਈ ਚੱਕਰ ਨਹੀਂ ਹੁੰਦਾ ਹੁੰਦਾ ਸਿੰਪਲ ਠੀਕ ਹੁੰਦਾ ਬੰਦਾ, ਸਿੰਪਲ ਠੀਕ ਰਹਿੰਦਾ।
ਨਿਆਣੇ ਬੱਚੇ ਪਤਾ ਅੱਗੋਂ ਮਾਂ ਪਿਓ ਨੂੰ ਮਾਡਰਨ ਬਣਾ ਲੈਂਦੇ ਨੇ, ਫਰਕ ਪੈ ਜਾਂਦਾ। ਆ ਵੀ ਲੈ ਜਾ। ਇਸ ਨੂੰ ਇਹਨੇ ਇੱਥੇ ਬੈਠ ਕੇ ਚਾਹ ਪੀ ਲਿਆ, ਸਮਾਨ ਤਾਂ ਪਿਆ ਸੀ, ਖਾਣਾ ਸੀ ਪੂਰਾ ਖਾ ਲਿਆ।
ਬਸ ਪੀਣੇ ਅਸੀਂ ਰਹਿ ਗਈਆਂ ਹੁਣ। ਜਗਦੀਪ ਨੇ ਤਾਂ ਨਹੀਂ ਪੀਣੀ ਹੈਗੀ? ਨਹੀਂ। ਹਾਂਜੀ ਗਾਇਜ਼, welcome back. ਤੇ ਹੁਣ ਜਿਵੇਂ ਤੁਹਾਨੂੰ ਪਤਾ ਹੈ ਕਿ ਭੋਗ ਪੈ ਚੁੱਕਿਆ ਹੈ ਤੇ ਸਾਰਿਆਂ ਨੇ ਲੰਗਰ ਪ੍ਰਸ਼ਾਦਾ ਛਕਿਆ, ਖੂਬ ਇੰਜੋਏ ਕੀਤਾ। ਵਿੱਚ ਹੀ ਸਾਡੇ ਪ੍ਰਾਹੁਣੇ ਭੁਗਤ ਗਏ ਤੇ ਹੁਣ ਗੈਸਟ ਜਾ ਚੁੱਕੇ ਨੇ। ਤੇ ਵੈਸੇ ਅਸੀਂ ਘਰ ਕਰਦੇ ਸੀ, ਗੈਸਟ ਕੋਈ ਅਸੀਂ ਨਹੀਂ ਸੀ ਬੁਲਾਇਆ, ਈਵਨ ਕਿ ਅਸੀਂ ਆਪਣੀਆਂ ਕੁੜੀਆਂ ਵੀ ਨਹੀਂ ਸੀ ਬੁਲਾਈਆਂ। ਤੇ ਉਹ ਫਿਰ ਟੀਨਾ ਹੁਣੀ ਆ ਗਏ ਕਿਉਂਕਿ ਚਾਚਾ ਜੀ ਦਾ ਪਤਾ ਲੈਣ ਵਾਸਤੇ। ਮਾਸੜ ਜੀ ਮਾਸੀ ਜੀ ਨਹੀਂ ਸਨ ਆਏ ਕਿਉਂਕਿ ਡਾਕਟਰਸ ਨੇ ਹਾਲੇ ਮਨਾ ਕੀਤਾ ਸੀ ਨਾ ਕਿ ਇੰਨੇ ਜ਼ਿਆਦਾ ਗੈਦਰਿੰਗ ਨਹੀਂ ਕਰਨੀ, ਉਹਨਾਂ ਦੇ ਕੋਲ ਕਿਸੇ ਨੇ ਇੰਨਾ ਨਹੀਂ ਜਾਣਾ, ਇਸ ਕਰਕੇ ਇਨਫੈਕਸ਼ਨ ਦਾ ਡਰ ਸੀ। ਇਸ ਕਰਕੇ ਫਿਰ ਉਹ ਹੁਣ ਆਏ ਸੀ ਤੇ ਵਿੱਚ ਹੀ ਉਹ ਭੁਗਤ ਗਏ ਤੇ ਕਾਫੀ ਜ਼ਿਆਦਾ ਫਨ ਕੀਤਾ ਸੀ। ਤੇ ਹੁਣ ਬਸ ਇੱਕ ਵਾਰੀ ਇਹ ਸਾਰਾ ਮਤਲਬ ਹੋ ਗਿਆ, ਹੁਣ ਸ਼ਾਮ ਦਾ ਟਾਈਮ ਹੋ ਗਿਆ, 4-5 ਵੱਜ ਚੁੱਕੇ ਨੇ ਸ਼ਾਮ ਦੇ, ਤੇ ਹੁਣ ਡਿਨਰ ਵੀ ਉੱਧਰ ਹੀ ਹੋਏਗਾ। ਕਿਉਂਕਿ ਸਾਡੇ ਇਹ ਵੇ ਵੀ ਜੇ ਆਪਾਂ ਕੋਈ ਪਾਠ ਰਖਾਇਆ ਹੈ ਨਾ, ਲੰਗਰ ਛਕ ਕੇ ਇਹ ਨਹੀਂ ਵੀ ਆਪੋ ਆਪਣੇ ਘਰਾਂ ਨੂੰ ਆ ਜਾਓ, ਐਡੀ ਈਜ਼ੀਲੀ ਨਹੀਂ ਅਸੀਂ ਆਉਂਦੇ ਹੁੰਦੇ। ਅਸੀਂ ਹੁਣ ਰਾਤ ਦਾ ਵੀ ਲੰਗਰ ਸਾਰੇ ਜਾਣੇ ਉੱਥੇ ਹੀ ਛਕਾਂਗੇ ਕਿਉਂਕਿ ਇਹ ਮੌਕਾ ਨਾ ਮਸਾਂ ਮਿਲਦਾ, ਕਿਤੇ ਬੜੀ ਮੁਸ਼ਕਲ ਨਾਲ ਮਿਲਦਾ ਤੇ ਬਹਾਨੇ ਨਾਲ ਹੀ ਆਪਾਂ ਇਕੱਠੇ ਹੁੰਦੇ ਹਾਂ। ਉਂਝ ਘਰਾਂ 'ਚ ਹੀ ਰਹਿਣਾ, ਉਂਝ ਆਉਂਦੇ ਜਾਂਦੇ ਹਾਂ, ਪਰ ਜਿਹੜਾ ਇੱਕ ਜਗ੍ਹਾ 'ਤੇ ਖਾਣਾ ਹੈ ਨਾ, ਇਕੱਠੇ ਬਹਿ ਕੇ ਖਾਣਾ, ਉਹ ਜਿਹੜੀ ਗੱਲ ਹੈ ਉਹ ਗੱਲ ਹੀ ਵੱਖਰੀ ਹੈ। ਸੋ ਇਸ ਕਰਕੇ ਹੁਣ ਡੈਡੀ ਹੁਣਾਂ ਦਾ ਵੀ ਭਰਾਵਾਂ ਭਰਾਵਾਂ ਦਾ ਹੁੰਦਾ ਵੀ ਉਹਨਾਂ ਨੂੰ ਹੁੰਦਾ ਵੀ ਅਸੀਂ ਇਕੱਠੇ ਹੀ ਖਾਈਏ ਹੈ ਨਾ, ਇਸ ਕਰਕੇ ਹੁਣ ਉਹ ਵੀ ਪੂਰਾ ਇੰਜੋਏ ਕਰ ਰਹੇ ਨੇ ਤੇ ਬੱਚੇ ਤੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ। ਇੰਜਲ, ਮਲਾਪ, ਆਨੰਦ, ਬਸ ਖੁਸ਼ ਹੋਏ ਪਏ ਨੇ ਵੀ ਸ਼ੁਕਰ ਹੈ ਸਾਰੇ ਇੱਕ ਜਗ੍ਹਾ ਇਕੱਠੇ ਹੋਏ ਨੇ ਤੇ ਸਾਨੂੰ ਆਪ ਬੜਾ ਮਜ਼ਾ ਆਉਂਦਾ ਇਕੱਠੇ ਹੋ ਕੇ। ਸੋ ਪਰਮਾਤਮਾ ਅੱਗੇ ਬਸ ਇਹ ਅਰਦਾਸ ਹੈ ਕਿ ਇਸੇ ਤਰ੍ਹਾਂ ਪਿਆਰ ਬਣਿਆ ਰਹੇ, ਤੰਦਰੁਸਤੀ ਬਣੀ ਰਹੇ ਸਾਰਿਆਂ ਦੇ ਵਿੱਚ, ਸਾਰੇ ਤੰਦਰੁਸਤ ਰਹਿਣ। ਤੇ ਮਿਲਦੇ ਹਾਂ ਤੁਹਾਨੂੰ ਉੱਧਰ ਜਾ ਕੇ।
ਤੱਕ ਨਹੀਂ ਦੇਖੀ।
ਆਨੰਦ ਦੀ ਮਾਮੀ।
ਉਹ ਤਾਂ ਮੈਂ ਤੇ ਅੱਜ ਤੱਕ ਨਹੀਂ ਦੇਖੀ ਨੰਦ ਦੀ ਮਾਮੀ।
ਉਹ ਮਾਸੀ ਨੇ ਕਹਿਤੀ
ਕਿਹੜੀ?
ਨੰਦ ਦੀ ਮਾਮੀ ਕਿਹੜੀ ਏ?
ਮਲਾਪ ਦਾ ਪਟਕਾ ਵੇਖੀ ਕਿੱਧਰ ਨੂੰ ਗਿਆ ਪਿਆ।
ਕਿਉਂ ਦੇਖੀ ਨਹੀਂ?
ਨਾ।
ਕੌਣ ਹੈ?
ਹਾਏ ਮੈਂ ਡਿੱਗ ਚੱਲੀ
ਕੌਣ ਹੈ?
ਕੌਣ ਹੈ
ਸੀ।
ਤੂੰ ਹੀ ਦੱਸ ਦੇ।
ਦੱਸੋ।
ਉਹ ਨਾਮ ਨਹੀਂ ਪਤਾ।
ਤੇ ਨਾਮ ਨਹੀਂ ਪਤਾ ਬਸ।
ਸੰਗਤੋਂ ਪ੍ਰਸ਼ਾਦੇ ਛਕਣ ਆ ਗਏ ਹੋ?
ਹੋ ਸੰਗਤਾਂ ਆ ਗਈਆਂ ਪ੍ਰਸਾਦੇ ਛਕਣ।
ਰਾਤ ਦੇ ਪ੍ਰਸ਼ਾਦੇ ਛਕਣ।
ਤੇਰੇ ਵੀਰਾ ਰੱਖ ਲਿਆ।
ਆਨੰਦ ਦੇ ਦੋ,
ਉਹ ਡਿੱਗਿਆ।
ਇਹਦੀ ਜੈਲਸੀ ਹੋ ਜਾਣੀ ਹੈ।
ਆਨੰਦ ਦੇ ਜਦ ਦੋ
ਜੈਲਸ ਜੈਲਸ ਜੈਲਸ।
ਨੋ ਨੋ ਮੰਮਾ ਕੋਲ ਲੱਡੂ ਛਿੱਡੀ ਦੀ ਜਾਓ।
ਹੈ, ਆਨੰਦ ਦੇ ਜਦ ਦੋ ਮਾਮੂ ਨੇ, ਹੈਨਾ? ਹੈ।
ਉਹ ਦੂਜੀ ਨੂੰ ਕਹਿੰਦਾ ਹੋਣਾ,
ਹਾਂ,
ਅੱਛਾ।
ਉਹ ਮਾਮੀ ਨੂੰ।
ਉਹ ਮਾਮੀ ਵਰਗੀ ਸ਼ਕਲ ਚਾਚੀ ਦੀ ਮਾੜੀ ਮਾੜੀ ਲੱਗਦੀ ਹੈ।
ਲੈ ਉਹਨੇ ਘੰਟੇ ਗੱਲ ਬੋਲੀ ਹੈ, ਕਿਹੜਾ ਟੌਪਿਕ ਸ਼ੁਰੂ
ਲੈ, ਕਿਹੜੀ ਮਾਮੀ ਵਰਗੀ?
ਕਿਹੜੀ ਮਾਮੀ ਨੂੰ ਪੁੱਛਿਓ, ਕਿਹੜੀ ਮਾਮੀ?
ਕੀਤਾ ਸੀ?
ਕਿਹੜੀ ਮਾਮੀ ਕਿੰਨਾ ਹੈ?
ਮਾਮੀ।
ਮਾਸੀ।
ਕਿਹੜੀ ਮਾਮੀ ਹੈ ਆਨੰਦਵੀਰ?
ਜੇ ਜਿਹਦੇ
ਦੱਸੋ।
ਆ ਮਾਮੀ ਹੈ, ਆ ਮਾਮੀ।
ਜਿਹਦੇ ਘਰ ਵਿੱਚੋਂ ਆਏ ਹੋ ਤੁਸੀਂ।
ਪੁੱਤਰ ਕਦੋਂ ਹੈ ਹਾਲੇ? ਉੱਧਰ ਮਾਮੀ ਕਿੱਧਰੋਂ ਆ ਗਈ ਉੱਥੇ?
ਉਹ ਦੂਜੀ ਵਾਲੀ।
ਕਿਹੜੀ ਮਾਮੀ?
ਪਤਾ ਨਹੀਂ ਕਿਹੜੀ ਮਾਮੀ।
ਅਨੰਦ ਦੀ ਕਿਹੜੀ ਮਾਮੀ ਹੈ?
ਵੇਖਿਓ ਨੰਦ ਦੀ ਮਾਮੀ ਦੀ ਸ਼ਕਲ ਮੇਰੇ ਵਰਗੀ।
ਹਾਂ, ਅਨੰਦ ਦੀ ਮਾਮੀ ਕੌਣ ਹੈ ਦੱਸੋ।
ਹੋਏ ਮੈਂ ਡਰ ਗਈ। ਮੈਂ ਪਹਿਲੇ ਕਿਹਾ ਸੀ ਮਾਸੀ ਨੂੰ ਕਹਿੰਦਾ ਇਹ ਨਾ ਮਾਸੀ ਨੂੰ ਮਾਮੀ ਬਣਾਈ ਜਾਂਦਾ।
ਇਹ ਮਾਸੀ ਨੂੰ ਮੈਨੂੰ ਵੀ ਲੱਗਿਆ, ਮੈਂ ਪੁੱਛਿਆ ਇਹ ਮਾਸੀ ਨੂੰ ਮਾਮੀ ਬਣਾ ਰਹੇ ਹੈ।
ਨਾ ਮਿਲਾਪ ਉਲਝ ਗਿਆ ਸੀ ਹੈ।
ਮੈਨੂੰ ਵੀ ਲੱਗ ਰਿਹਾ ਸੀ ਮਾਸੀ।
ਰੋਟੀ ਖਾਣੀ, ਮੈਂ ਕਾਕੇ ਨੂੰ ਰੋਟੀ ਖਵਾ ਦਾਂ।
ਹਾਂਜੀ ਗਾਇਜ਼, ਡਿਨਰ ਚੱਲਦਾ ਪਿਆ ਸਾਡਾ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਤੇ ਚਾਚੀ ਹੁਣੀ ਲੱਗੇ ਪਏ ਨੇ ਪ੍ਰਸ਼ਾਦੇ ਪਕਾਣ ਤੇ ਮੈਂ ਲੱਗੀ ਪਈ ਆ ਸਲਾਦ ਕੱਟਣ, ਤੇ ਇੱਥੇ ਮੰਮੀ ਮੈਨੂੰ ਦੇ ਰਹੇ ਨੇ ਇੰਸਟਰਕਸ਼ਨ। ਤੇ ਇਸ ਤੋਂ ਬਾਅਦ ਫਿਰ ਹੁਣ ਵਰਤਾਨੇ ਆ ਸਾਰਿਆਂ ਨੂੰ।
ਕੁਛ ਨਹੀਂ।
ਪੇੜੇ ਕਰ।
ਪੇੜੇ ਕਰਨੇ ਨੇ ਪੇੜੇ। ਤੁਸੀਂ ਪਕਾਉਂਗੇ ਰੋਟੀ ਅੱਜ?
ਆਂਦਾ ਜਾਂਦਾ ਕੱਠੇ।
ਚੱਲ ਚੱਲ, ਅੱਜ ਜਿਹੜੀ ਰੋਟੀ ਐਂਜਲ ਪਕਾਊਗੀ ਉਹ ਖਾ ਕੇ ਦੇਖਾਂਗੇ, ਠੀਕ ਹੈ? ਆ ਸ਼ਰਾਰਤੀ ਆ ਗਿਆ।
ਚਾਚੂ, ਮੈਂ ਵੀਡੀਓ ਬਣਾਉਂਗੀ।
ਐਂਜਲ ਸਾਰੀਆਂ ਪਕਾ ਲੇਗੀ।
ਹੈ ਐਂਜਲ, ਅੱਜ ਤੁਸੀਂ ਦਾਦੀ ਮੰਮਾ ਦੀ ਹੈਲਪ ਕਰ ਰਹੇ ਹੋ? ਬੁੱਲ ਕੱਢ ਕੇ ਕਰ ਰਹੀ ਹੈ, ਹੈਲਪ ਕਰ ਰਹੀ ਹੈ। ਇਹ ਮੈਨੂੰ ਲੱਗਦਾ ਲੱਡੂ ਵੱਟੀ ਜਾਂਦੀ ਹੈ।
ਯਾਰ ਹੁੰਦੇ ਨਹੀਂ ਕੋਈ ਮੈਨੂੰ ਹੁੰਦਾ ਹੀ ਨਹੀਂ ਪਿਆ ਕੁਛ।
ਕੋਈ ਗੱਲ ਨਹੀਂ, ਤਾਂ ਹੀ ਸਿੱਖੋਗੇ। ਉਹ ਦੇਖੋ ਦਾਦੀ ਮੰਮਾ ਨੇ ਕਿੰਨਾ ਫਾਸਟ ਫਾਸਟ ਕਰਦਾ।
ਮੰਮੀ, ਤੁਸੀਂ ਚੋਪੜਦੇ ਪਏ ਹੋ? ਹਾਂਜੀ ਗਾਇਜ਼, ਹੁਣ ਵਾਰੀ ਆ ਗਈ ਰੋਟੀਆਂ ਦੇਣ ਦੀ ਤੇ ਹੁਣ ਮੈਂ ਸਬਜ਼ੀ ਪਾ ਲਈ ਸਾਰਿਆਂ ਦੀ ਤੇ ਹੁਣ ਵਾਰੀ-ਵਾਰੀ ਸਭ ਨੂੰ ਫੜਾ ਦੇਣੀ ਹੈ।
ਪਬਜੀ ਖੇਡਦੇ ਰਹਿੰਦੇ ਨੇ ਹਮੇਸ਼ਾ।
ਸਾਰਾ ਦਿਨ ਪਬਜੀ ਚੱਲਦੀ ਹੈ।
ਬਾਬੇ ਆ ਕਰਨਾ, ਬਾਬੇ ਕੋ ਵੀ ਬੈਠਾ ਖੇਡ ਰਿਹਾ ਸੀ ਕੱਲ।
ਆਨੰਦ ਖਾ ਨਹੀਂ ਰਿਹਾ ਰੋਟੀ ਹੈ, ਪਿੱਛੇ ਪਿੱਛੇ ਘੁੰਮ ਕੇ ਖਵਾਉਣੀ ਪੈਂਦੀ ਹੈ ਹਨਾ ਬੱਚਿਆਂ ਨੂੰ। ਚਲੋ ਧਿਆਨ ਰੱਖੋ, ਕੋਈ ਗੱਲ ਨਹੀਂ।
ਆ ਜਾ, ਆ ਦੇਖੋ, ਇੰਨਾ ਕੰਮ ਨਹੀਂ ਕੀਤਾ ਜਿੰਨਾ ਕੱਪੜੇ ਦੇਖੋ, ਕੱਪੜੇ ਦਾ ਹਾਲ ਦੇਖੋ, ਕਿੰਨਾ ਕੰਮ ਕਰਦੀ ਹੈ ਨਾ ਕੁੜੀ। ਇਹ ਸਾਡੀ ਕੁੜੀ ਬੜਾ ਜ਼ਿਆਦਾ ਕੰਮ ਕਰਦੀ ਹੈ ਹਨਾ। ਜਿੰਨਾ ਮਰਜ਼ੀ ਇਹਦੇ ਤੋਂ ਕੰਮ ਕਰਵਾ ਲਓ, ਥੱਕਦੀ ਨਹੀਂ।
ਬਹੁਤ ਕੰਮ ਕਰਕੇ ਮੈਂ 2 ਘੰਟੇ ਦੀ ਉਹ ਗੱਦੀ ਤੇ ਬੈਠੀ।
2 ਘੰਟੇ ਹੋ ਗਏ ਨੇ।
2 ਘੰਟੇ ਬਾਅਦ ਚੌਂਕੀ ਤੋਂ ਉੱਠੀ।
ਹਾਂ, 2 ਘੰਟੇ ਬਾਅਦ ਉੱਠੇ। ਵਿਚਾਰੀ ਨੂੰ ਰੋਟੀ ਵੀ ਨਹੀਂ ਮਿਲੀ ਹੈਗੀ।
ਕੱਪੜੇ ਗੰਦੇ ਹੋ ਗਏ।
ਸਭ ਤੋਂ ਲਾਸਟ 'ਚ ਰੋਟੀ ਮਿਲੇਗੀ।
ਸਭ ਤੋਂ ਲਾਸਟ ਚ ਰੋਟੀ।
ਹਾਂ।
ਤੇਰੀ ਚੈਨ ਕਿੱਥੇ ਹੈ? ਇਹ ਕੜਾ ਹੈ ਨਹੀਂ, ਇੱਥੇ ਪਾਈ ਜਿਹੜੀ ਇੱਥੇ ਵਿਖਾਉਂਦਾ, ਇੱਥੇ ਪਾਈ ਕਰਕੇ ਉਧਰ ਮੈਨੂੰ ਵਿਖਾਉਂਦਾ ਆ ਕੇ
ਦਿਖਾਈਏ, ਚੈਨ ਦਿਖਾ ਦਿਓ ਆਪਣੀ।
ਨਾਨੀ।
ਨਾਨੀ, ਨਾਨੀ।
ਇਹ ਵੀ ਨਾਨੀ।
ਇਹ ਨਾਨੀ।
ਆ ਨਾਨੀ।
ਇਹ ਨਾਨੀ, ਦੇਖ ਜੀ ਨਾਨੀ।
ਹਾਂ।
ਅੱਛਾ, ਕੱਲ੍ਹ ਸਵੇਰੇ ਲੱਤ ਤੇ ਹਾਈ ਹੋਈ, ਮੈਂ ਕਿਹਾ ਆ ਕਿੱਥੋਂ ਹਾਈ ਹੋਈ ਹੈ? ਨਾਨੀ ਹੈ, ਨਾਨੀ ਹੈ।
ਨਾਨੀ ਦਾ ਨਾਂ ਲਾਣਾ ਵਿਚਾਰੀ ਦਾ।
ਮੈਂ ਕਿਹਾ ਪੁੱਤ ਹੁਣ ਤੇ ਅੱਜ ਤੇ ਹਾਈ ਹੋਈ ਹੈ।
ਹਾਂ।
ਅੱਜ ਵੀ ਨਾਨੀ ਨੇ ਕੀਤੀ।
ਨਾਨੀ ਦਾ ਨਾਂ ਲਾਈ ਜਾਣਾ ਬਸ ਹੈ।
ਬਸ ਨਾਨੀ ਹੈ।
ਨਾਨੀ ਕੋਟੀ, ਨਾਨੀ ਕੋਟੀ, ਇੰਜ ਹੀ ਕਰੀ ਜਾਂਦੇ, ਨਾਨੀ ਕੋਟੀ।
ਨਾਨੀ ਕੋਟੀ, ਨਾਨੀ ਹੈ।
ਉਹਦੇ ਕਹਿੰਦੇ ਨਾਨੀ ਕੋਟੀ, ਨਾਨੀ ਕੋਟੀ।
ਮੰਮਾ ਕੋਟੀ।
ਮੰਮਾ ਕੋਟੀ। ਕਾਕਾ, ਕਾਕਾ।
ਗੋਲ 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 ਗੋਲ।
ਮੇਰੀ ਜੁੱਤੀ ਕਿੱਥੇ ਲੁਕੋਈ ਸੀ? ਜੁੱਤੀ ਕਿੱਥੇ ਲੁਕੋਈ ਸੀ ਆਨੰਦ ਮੇਰੀ? ਮੇਰੀ ਜੁੱਤੀ ਦੇ ਦਿਓ, ਮੈਂ ਨਹੀਂ, ਜੁੱਤੀ ਦਿਓ ਮੇਰੀ ਵਾਪਸ। ਕੋ ਵੱਡੇ ਮੰਮਾ, ਵੱਡੇ ਮੰਮਾ। ਹਾਂ, ਲੋ ਜੋ ਜੁੱਤੀ ਪਾ ਦਿਓ ਵੱਡੇ ਮੰਮਾ। ਤੁਸੀਂ ਤੇ ਬਹਿ ਜਾਓ ਥੱਲੇ, ਲੈ ਪਾਣ ਨੂੰ ਦਿਲ ਵੀ ਨਹੀਂ ਕਰਦਾ ਪਿਆ। ਦੇ ਦਿਓ ਮੰਮਾ ਦੀ ਜੁੱਤੀ।
ਕੀ ਹਾਲ ਹੈ ਵੱਡੇ ਮੰਮਾ?
ਆਨੰਦ ਆਏ ਆਏ, ਆ ਲੋ ਵੱਡੇ, ਆ ਲੋ ਵੱਡੇ, ਦੇ ਦਿਓ ਜੁੱਤੀ, ਦੇ ਦਿਓ, ਛੱਡ ਦਿਓ, ਹੈਂਡ ਪਰਾ ਕਰ ਲਓ, ਹੈਂਡ ਪਰਾ ਕਰ ਲਓ। Very good.
ਤੁਸੀਂ ਕਿੱਥੇ ਚੱਲੇ ਹੋ?
ਚਲੋ, ਕਿੱਥੇ ਚੱਲੇ ਹੋ? ਹੂ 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 ਹੂ।